ਹਾਂਜੀ, 30 ਨਵੰਬਰ ਨੂੰ ਸਿੱਧੂ ਮੂਸੇਵਾਲਾ ਫਿਰ ਮਚਾਵੇਗਾ ਧਮਾਕਾ। ਨਵਾਂ ਗਾਣਾ ਬਰੋਟਾ ਆ ਰਿਹਾ ਹੈ, ਸੋਸ਼ਲ ਮੀਡੀਆ ਤੇ ਮਚਿਆ ਤੂਫਾਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸੋਸ਼ਲ ਮੀਡੀਆ ਅਪਡੇਟ ਉੱਤੇ, ਜਿੱਥੇ ਸੱਚੀਆਂ ਤੇ ਤਾਜ਼ਾ ਖਬਰਾਂ ਮਿਲਦੀਆਂ ਨੇ ਸਭ ਤੋਂ ਪਹਿਲਾਂ। ਵੱਡੀ ਖਬਰ, ਸਿੱਧੂ ਮੂਸੇਵਾਲੇ ਦੀ ਵਾਪਸੀ, ਫਿਰ ਕਰ ਰਿਹਾ ਹੈ ਤੂਫਾਨੀ ਐਂਟਰੀ। ਹਾਂਜੀ, ਕੀ ਹੈ ਇਹੋ ਜਿਹਾ ਇਸ ਗਾਣੇ ਵਿੱਚ ਜੋ ਇੰਨਾ ਹਾਈਪ ਲੈ ਰਿਹਾ ਹੈ ਸੋਸ਼ਲ ਮੀਡੀਆ ਉੱਤੇ? ਕੀ ਹੈ ਕੰਟਰੋਵਰਸੀ GuruRandhawa ਨਾਲ ਅਤੇ ਕੀ ਕਿਹਾ GuruRandhawa ਨੇ ਇਹੋ ਜਿਹਾ ਜਿਸ ਨਾਲ ਮਿਲ ਰਿਹਾ ਹੈ ਉਸ ਨੂੰ ਇੰਨਾ ਹੇਟ? 30 ਨਵੰਬਰ ਇਹ ਤਰੀਕ ਸਿੱਧੂ ਦੇ ਫੈਨਾਂ ਨੇ ਲਾਲ ਘੇਰੇ 'ਚ ਕਰ ਲਈ ਏ, ਕਿਉਂਕਿ ਇਸ ਦਿਨ ਰਿਲੀਜ਼ ਹੋ ਰਿਹਾ ਹੈ BROTA, ਉਹ ਹੈ ਗਾਣਾ ਜਿਸ ਦੀ ਉਡੀਕ ਫੈਨ ਕਈ ਦਿਨਾਂ ਤੋਂ ਕਰ ਰਹੇ ਸਨ। ਪੋਸਟਰ ਆਉਂਦੇ ਹੀ ਇੰਸਟਾਗ੍ਰਾਮ, ਫੇਸਬੁੱਕ ਅਤੇ YouTube, Snapchat ਸਭ ਥਾਂ ਤੇ ਇੱਕੋ ਹੀ ਗੱਲ ਚੱਲ ਰਹੀ ਏ, ਮੂਸੇਵਾਲਾ is back. ਹਾਂਜੀ, ਪੋਸਟਰ ਨੇ ਲਾਈ ਸੋਸ਼ਲ ਮੀਡੀਆ ਤੇ ਅੱਗ। ਜਦੋਂ BROTA ਦਾ ਪੋਸਟਰ ਰਿਲੀਜ਼ ਕੀਤਾ ਗਿਆ ਤਾਂ ਕੁਝ ਹੀ ਘੰਟਿਆਂ ਵਿੱਚ ਇਹ ਟ੍ਰੈਂਡ 'ਚ ਆ ਗਿਆ। ਫੈਨ ਕਮੈਂਟ ਕਰਨ ਲੱਗੇ, "ਮੂਸੇਵਾਲਾ ਲੈਵਲ is different" ਅਤੇ "BROTA will shoot down to industry." ਇਹੋ ਜਿਹੇ ਕਮੈਂਟ ਆਉਣ ਲੱਗੇ। ਪੋਸਟਰ ਵਿੱਚ ਸਿੱਧੂ ਦੀ ਸਟੈਂਡਿੰਗ, ਉਸ ਦਾ ਐਟੀਟਿਊਡ, ਉਸ ਦੀ ਆਈਕੋਨਿਕ ਪ੍ਰੈਜੈਂਟੇਸ਼ਨ, ਸਭ ਕੁਝ ਉਹੀ ਜਿਹੜਾ ਫੈਨਾਂ ਨੂੰ ਪਾਗਲ ਕਰ ਦਿੰਦਾ ਏ। ਪੋਸਟਰ ਤੋਂ ਲੱਗਦਾ ਹੈ ਕਿ ਗਾਣੇ ਦੀ ਐਨਰਜੀ ਬਹੁਤ ਰੋ ਅਤੇ ਪਾਵਰਫੁਲ ਹੋਵੇਗੀ। BROTA ਸ਼ਬਦ ਖੁਦ ਹੀ ਇੱਕ ਪਿੰਡ ਦੀ ਵਾਈਬ ਰੱਖਦਾ ਏ ਤੇ ਸਿੱਧੂ ਹਮੇਸ਼ਾ ਪਿੰਡ ਦੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਂਦਾ ਹੈ। ਫੈਨਾਂ ਦੇ ਅਨੁਸਾਰ ਇਹ ਗੀਤ ਸਿੱਧੂ ਮੂਸੇਵਾਲੇ ਦੇ ਪੁਰਾਣੇ ਅਗਰੈਸਿਵ ਸਟਾਈਲ ਤੇ ਨਵੀਂ ਮਾਡਰਨ ਟੱਚ ਦਾ ਪਰਫੈਕਟ ਕੰਬੋ ਹੋ ਸਕਦਾ ਏ। ਕੈਨੇਡਾ ਤੋਂ ਲੈ ਕੇ ਯੂਕੇ, ਯੂਐਸ ਤੋਂ ਲੈ ਕੇ ਪੰਜਾਬ ਦੇ ਹਰੇਕ ਪਿੰਡ ਤੱਕ ਸਿੱਧੂ ਦੇ ਫੈਨਾਂ ਨੇ 30 ਨਵੰਬਰ ਦਾ ਕਾਊਂਟਡਾਊਨ ਲਾ ਦਿੱਤਾ ਏ। ਟਿਕਟੋਕ, ਰੀਲਸ, ਸ਼ਾਰਟ, ਹਰ ਜਗ੍ਹਾ ਇੱਕੋ ਹੀ ਹੈਸ਼ਟੈਗ BROTA SidhuMoosewalaLive on ਚੱਲ ਰਿਹਾ ਏ। ਕੁਝ ਫੈਨਾਂ ਨੇ ਤਾਂ ਆਪਣੇ ਘਰਾਂ ਅਤੇ ਗੱਡੀਆਂ ਤੇ ਵੀ 30 ਨਵੰਬਰ BROTA ਦੇ ਪੋਸਟਰ ਲਗਾ ਦਿੱਤੇ ਹਨ। ਕੀ ਇਸ ਗਾਣੇ ਦੇ ਰਿਕਾਰਡ ਟੁੱਟਣਗੇ ਜਾਂ ਫਿਰ ਕੋਈ ਨਵੀਂ ਹਿਸਟਰੀ ਬਣੇਗੀ? ਰਿਲੀਜ਼ਿੰਗ ਤੋਂ ਪਹਿਲਾਂ ਹੀ ਹਾਈਪ ਇੰਨੀ ਵੱਧ ਗਈ ਹੈ ਕਿ ਐਕਸਪਰਟਸ ਕਹਿ ਰਹੇ ਨੇ BROTA ਦੇ ਵਿਊ ਲਾਈਵ ਹੀ ਕ੍ਰੈਸ਼ ਕਰ ਸਕਦੇ ਨੇ। ਸਿੱਧੂ ਦੇ ਗੀਤ ਹਮੇਸ਼ਾ ਟ੍ਰੈਂਡ ਸੈੱਟ ਕਰਦੇ ਨੇ ਅਤੇ ਇਹ ਵੀ ਲੱਗ ਰਿਹਾ ਹੈ ਕਿ 2024 ਦੇ ਅੰਤ ਵਿੱਚ BROTA ਸਭ ਤੋਂ ਵੱਡਾ ਬਲਾਸਟ ਹੋਵੇਗਾ। ਰਿਲੀਜ਼ਿੰਗ ਟਾਈਮ ਅਤੇ ਕੀ ਹੈ ਇਸ ਵਿੱਚ ਸਰਪ੍ਰਾਈਜ਼, ਆਜੋ ਜਾਣੋ। ਜਦੋਂ ਤੱਕ ਆਫੀਸ਼ੀਅਲੀ ਰਿਲੀਜ਼ ਟਾਈਮਿੰਗ ਨਹੀਂ ਦੱਸਿਆ ਗਿਆ, ਪਰ ਫੈਨਸ ਦਾ ਮੰਨਣਾ ਹੈ ਕਿ 12 ਵਜੇ ਜਾਂ ਸ਼ਾਮ ਨੂੰ ਐਕਸਪਲੋਸਿਵ ਡ੍ਰੌਪ ਹੋ ਸਕਦਾ ਹੈ। ਕਈ ਫੈਨਾਂ ਤਾਂ ਕਹਿ ਰਹੇ ਹਨ ਕਿ ਗਾਣਾ ਵਿੱਚ ਕਈ ਹਿਡਨ ਟ੍ਰਿਬਿਊਟ ਵੀ ਹੋ ਸਕਦੇ ਹਨ। ਦੋਸਤੋ, ਸਿੱਧੂ ਮੂਸੇ ਦਾ BROTA ਸਿਰਫ ਇੱਕ ਗਾਣਾ ਨਹੀਂ, ਇਹ ਇੱਕ ਇਮੋਸ਼ਨਲ ਹੈ, ਇੱਕ ਵਾਈਬ ਹੈ, ਇੱਕ ਲੈਗੇਸੀ ਹੈ। ਅਸੀਂ ਸੋਸ਼ਲ ਮੀਡੀਆ ਅਪਡੇਟ ਤੇ ਇਸ ਗਾਣੇ ਦੀ ਹਰ ਛੋਟੀ ਵੱਡੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਦੇਖਦੇ ਰਹੋ ਇਹੋ ਜਿਹੀਆਂ ਹੋਰ ਅਪਡੇਟ ਲਈ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।